ਵਕਫ ਬਿੱਲ ਦੋ ਹਜ਼ਾਰ ਪੱਚੀ ਲੋਕ ਸਭਾ ਤੋਂ ਬਾਅਦ ਰਾਜ ਸਭਾ ਦੇ ਵਿੱਚ ਅੱਠ ਨੌਂ ਘੰਟੇ ਬਹਿਸ ਤੋਂ ਬਾਅਦ ਬੀਜੇਪੀ ਸਰਕਾਰ ਦੁਆਰਾ ਇਹਨੂੰ ਪਾਸ ਕਰ ਦਿੱਤਾ ਗਿਆ ਆ। ਪਾਸ ਹੋਣ ਤੋਂ ਬਾਅਦ ਇਹਦੇ ਖਿਲਾਫ ਬਹੁਤ ਸਾਰਾ ਪ੍ਰੋਟੈਸਟ ਕੀਤੇ ਜਾ ਰਿਹਾ ਆ। ਖਾਸ ਕਰ ਜਿਹੜਾ ਇਹ ਮੁਸਲਿਮ ਭਾਈਚਾਰੇ ਦੇ ਲੋਕ ਹੈਗੇ ਆ, ਉਹ ਇਹਦੇ ਖਿਲਾਫ ਬਹੁਤ ਜ਼ਿਆਦਾ ਇਸ ਵੇਲੇ ਇੱਕ ਤਰ੍ਹਾਂ ਦੇ ਨਾਲ ਪ੍ਰੋਟੈਸਟ ਕਰ ਰਹੇ ਆ। ਪੂਰੇ ਭਾਰਤ ਦੇ ਵਿੱਚ ਜਿਹੜੀ ਆਪੋਜੀਸ਼ਨ ਵਾਲੀਆਂ ਪਾਰਟੀਆਂ ਹੈਗੀਆਂ, ਕਾਂਗਰਸ ਤੇ ਹੋਰ ਉਹਦੀਆਂ ਭਾਈਵਾਲ ਪਾਰਟੀਆਂ ਹੈਗੀਆਂ, ਉਹ ਵੀ ਜਿਹੜਾ ਇਸ ਬਿੱਲ ਦਾ ਵਿਰੋਧ ਕਰ ਰਹੀਆਂ ਤੇ ਇਸ ਬਿੱਲ ਨੂੰ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰਨ ਦੀਆਂ ਜਿਹੜੀਆਂ ਉਹ ਇਸ ਵੇਲੇ ਗੱਲਾਂ ਕਰ ਰਹੇ ਆ। ਵੈਸੇ ਇਹ ਵਕਫ ਬਿੱਲ ਉੱਨੀ ਸੌ ਪਚਾਨਵੇਂ ਦਾ ਬਣਿਆ ਹੋਇਆ ਸੀਗਾ, ਪਰ ਹੁਣ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਬੀਜੇਪੀ ਨੇ ਪ੍ਰਸਤਾਵ ਪਾਸ ਕਰਕੇ ਇਸ ਬਿੱਲ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਦਾ ਸੁਧਾਰ ਕੀਤਾ ਹੈਗਾ। ਵਕਫ ਦਾ ਅਰਥ ਇੱਕ ਅਰਬੀ ਭਾਸ਼ਾ ਤੋਂ ਲਿਆ ਗਿਆ ਹੈਗਾ। ਵਕਫ ਦਾ ਅਰਥ ਹੈਗਾ ਜਿੱਦਾਂ ਠਹਿਰਾਓ। ਜਿਹੜੀ ਵੀ ਸੰਪਤੀ ਕੋਈ ਵੀ ਮੁਸਲਿਮ ਜਿਹੜਾ ਧਰਮ ਨੂੰ ਮੰਨਦਾ ਬੰਦਾ ਸੀਗਾ, ਉਹ ਇੱਕ ਧਰਮ ਦੇ ਆਪਣੇ ਕਾਰਜ ਲਈ, ਮੁਸਲਿਮ ਧਰਮ ਦੇ ਕਾਰਜ ਦੇ ਲਈ ਕੋਈ ਦਾਨ ਕਰ ਦਿੰਦਾ ਸੀਗਾ, ਉਹਨੂੰ ਵਕਫ ਕਹਿ ਦਿੱਤਾ ਜਾਂਦਾ ਸੀ। ਯਾਨੀ ਕਿ ਉਹ ਜਿਹੜੀ ਜ਼ਮੀਨ ਹੁੰਦੀ ਸੀ ਉਹ ਰੱਬ ਦੇ ਨਾਮ ਹੋ ਜਾਂਦੀ ਸੀਗੀ। ਉਹ ਜ਼ਮੀਨ ਅੱਗੇ ਕੋਈ ਵੇਚ ਨਹੀਂ ਸਕਦਾ ਸੀ, ਜਿਹੜੀ ਵਕਫ ਦੀ ਜ਼ਮੀਨ ਹੋ ਜਾਂਦੀ ਸੀ। ਜਿਹੜੀ ਵਕਫ ਦੀ ਪੂਰੀ ਸੰਪਤੀ ਹੁੰਦੀ ਸੀਗੀ, ਉਹਨੂੰ ਸਾਂਭਣ ਦੇ ਲਈ, ਸੰਭਾਲ ਦੇ ਲਈ ਪੂਰਾ ਵਕਫ ਬੋਰਡ ਪੂਰੇ ਸੈਂਟਰ ਲੈਵਲ ਤੇ ਬਣਾਇਆ ਜਾਂਦਾ ਸੀ ਤੇ ਰਾਜਾਂ ਦੇ ਲੈਵਲ ਤੇ ਵੀ ਜਿਹੜੇ ਵਕਫ ਬੋਰਡ ਬਣੇ ਹੋਏ ਆ। ਸਰਕਾਰੀ ਅੰਕੜਿਆਂ ਦੇ ਮੁਤਾਬਕ ਜਿਹੜੇ ਵਕਫ ਬੋਰਡ ਆ, ਇਹਦੇ ਕੋਲ ਜ਼ਮੀਨ ਲਗਭਗ ਨੌਂ ਪੁਆਇੰਟ ਚਾਰ ਲੱਖ ਏਕੜ ਦੀ ਜ਼ਮੀਨ ਇਹਨਾਂ ਦੇ ਕੋਲ ਆ ਤੇ ਇਹ ਸੁਰੱਖਿਆ ਜਿਹੜਾ ਮਹਿਕਮਾ ਹੈਗਾ ਆ, ਫੌਜ ਲਾ ਲਓ ਜਾਂ ਰੇਲਵੇ ਤੋਂ ਬਾਅਦ ਤੀਜਾ ਐਦਾਂ ਦਾ ਡਿਪਾਰਟਮੈਂਟ ਹੈਗਾ ਇਹ ਵਕਫ ਬੋਰਡ, ਜਿਹਦੇ ਕੋਲ ਇੰਨੀ ਜ਼ਿਆਦਾ ਜ਼ਮੀਨ ਆ। ਤੁਸੀਂ ਇੰਨਾ ਅੰਦਾਜ਼ਾ ਲਾ ਲਓ ਕਿ ਇਹ ਜਿੰਨੀ ਜ਼ਮੀਨ ਬਣਦੀ ਆ ਨੌਂ ਪੁਆਇੰਟ ਚਾਰ ਲੱਖ ਏਕੜ, ਮਤਲਬ ਕਿ ਲਗਭਗ ਇਹ ਗੋਆ ਦਾ ਜਿਹੜਾ ਏਰੀਆ ਇੰਨਾ ਕੁ ਏਰੀਆ, ਇੰਨੀ ਜ਼ਮੀਨ ਇਹਨਾਂ ਦੇ ਕੋਲ ਆ ਪੂਰੇ ਇੰਡੀਆ ਦੇ ਵਿੱਚ। ਤੇ ਪਰ ਅਮਿਤ ਸ਼ਾਹ ਜੀ ਕੀ ਕਹਿ ਰਹੇ ਆ? ਅਮਿਤ ਸ਼ਾਹ ਦੇ ਜੋ ਬਿਆਨ ਸੀਗੇ, ਉਹਨਾਂ ਦੇ ਮੁਤਾਬਕ ਇਹ ਜਿਹੜੀ ਇਹਨਾਂ ਦੇ ਕੋਲ ਜ਼ਮੀਨ ਹੈਗੀ ਆ, ਉਹ ਅਠਾਰਾਂ ਲੱਖ ਏਕੜ ਦੇ ਕਰੀਬ ਜ਼ਮੀਨ ਹੈਗੀ ਆ, ਜਿਹੜੀ ਇਹਨਾਂ ਨੇ ਪਿਛਲੇ ਯਾਨੀ ਕਿ ਉੱਨੀ ਸੌ ਤੇਰਾਂ ਤੋਂ ਲੈ ਕੇ ਵੀਹ ਸੌ ਤੇਰਾਂ ਤੱਕ ਬਣਾਈ ਆ। ਤੇ ਪਰ ਉਹਨਾਂ ਨੇ ਨਾਲ ਹੀ ਐਡ ਕੀਤਾ ਕਿ ਪਿਛਲੇ ਬਾਰਾਂ ਸਾਲਾਂ ਦੇ ਵਿੱਚ ਇਹਨਾਂ ਨੇ ਇੱਕੀ ਲੱਖ ਏਕੜ ਜਿਹੜੀ ਜ਼ਮੀਨ ਸੀਗੀ ਹੋਰ ਇਹ ਵਕਫ ਦੀ ਜਿਹੜੀ ਜ਼ਮੀਨ ਆ, ਵਕਫ ਬੋਰਡ ਦੀ ਜ਼ਮੀਨ ਆ, ਉਹਦੇ ਵਿੱਚ ਐਡ ਹੋ ਗਈ। ਪਰ ਸਰਕਾਰੀ ਅੰਕੜਿਆਂ ਦੇ ਮੁਤਾਬਕ ਉਹਨਾਂ ਕੋਲ ਨੌਂ ਪੁਆਇੰਟ ਚਾਰ ਲੱਖ ਏਕੜ ਦੇ ਕਰੀਬ ਵਕਫ ਬੋਰਡ ਦੇ ਕੋਲ ਹੈਗੀ ਆ, ਜਿਹੜੀ ਵੱਖ-ਵੱਖ ਰਾਜਾਂ ਦੇ ਵਿੱਚ ਹੈਗੀ ਆ। ਸਭ ਤੋਂ ਜ਼ਿਆਦਾ ਉਹਨਾਂ ਦੇ ਉੱਤੇ ਮੁਰਦਾ ਘਰ ਬਣੇ ਹੋਏ ਆ, ਦੂਜੇ ਨੰਬਰ ਤੇ ਉੱਥੇ ਮਸਜਿਦਾਂ ਬਣੀਆਂ ਹੋਈਆਂ, ਮਦਰਸੇ ਬਣੇ ਹੋਏ ਆ, ਯਤੀਮ ਘਰ ਬਣੇ ਹੋਏ ਆ ਜਾਂ ਕੋਈ ਹੋਰ ਦਰਗਾਹਾਂ ਬਣੀਆਂ ਹੋਈਆਂ। ਇਸ ਤਰ੍ਹਾਂ ਇਹ ਸਾਰੀ ਜ਼ਮੀਨ ਇਹ ਜਿਹੜੀ ਬਣ ਜਾਂਦੀ ਆ, ਜਿਨ੍ਹਾਂ ਤੇ ਆਹ ਵੱਖ-ਵੱਖ ਚੀਜ਼ਾਂ ਲਈ ਵਰਤੀ ਜਾਂਦੀ ਆ। ਖੇਤੀ ਲਈ ਵੀ ਬਹੁਤ ਸਾਰੀ ਜ਼ਮੀਨ ਹੈਗੀ ਆ ਜਿਹੜੀ ਵਕਫ ਬੋਰਡ ਦੀ ਆ, ਖੇਤੀ ਵੀ ਉੱਤੇ ਕੀਤੀ ਜਾਂਦੀ ਆ। ਹੁਣ ਜਿਹੜਾ ਇਹ ਨਵਾਂ ਬਿੱਲ ਪਾਸ ਹੋਇਆ, ਉਹਦੇ ਵਿੱਚ ਸੁਧਾਰ ਜਿਹੜੇ ਕੀ ਕੀਤੇ ਗਏ ਆ ਤੇ ਉਹਦੇ ਨਾਲ ਕੀ ਫਾਇਦਾ ਨੁਕਸਾਨ ਹੋਊਗਾ, ਉਹਦੇ ਬਾਰੇ ਗੱਲ ਕਰ ਲੈਂਦੇ। ਪਹਿਲਾਂ ਕੀ ਸੁਧਾਰ ਕੀਤੇ ਗਏ? ਸਭ ਤੋਂ ਵੱਡਾ ਉੱਥੇ ਸੁਧਾਰ ਕੀਤਾ ਗਿਆ ਜਾਂ ਜਿਹੜਾ ਇਹ ਬਿੱਲ ਦੇ ਵਿੱਚ ਪੇਸ਼ ਕੀਤੀ ਗਈ ਹੈ ਇੱਕ, ਕਿ ਕੋਈ ਵੀ ਜਿਹੜੀ ਵਕਫ ਬੋਰਡ ਦੀ ਜ਼ਮੀਨ ਹੈਗੀ ਆ, ਉਹਦੇ ਉੱਤੇ ਜਿਹੜਾ ਇਹ ਲਿਮਿਟੇਸ਼ਨ ਲਾਤੀ ਗਈ ਆ ਬਾਰਾਂ ਸਾਲ ਦੇ ਵਿੱਚ ਵਿੱਚ, ਜਾਣੀ ਕਿ ਵਕਫ਼ ਬੋਰਡ ਨੂੰ ਜੇਕਰ ਕਿਸੇ ਜ਼ਮੀਨ ਦਾ ਕੋਈ ਰੌਲਾ ਹੈਗਾ ਆ ਤਾਂ ਬਾਰਾਂ ਸਾਲ ਦੇ ਅੰਦਰ ਅੰਦਰ ਵਕਫ਼ ਬੋਰਡ ਨੂੰ ਉਹਦੇ ਤੇ ਕੋਈ ਕੇਸ ਕਰਨਾ ਪਊਗਾ ਜਾਂ ਕੋਈ ਉਹਦੇ ਤੇ ਐਪਲੀਕੇਸ਼ਨ ਜਾਂ ਸ਼ਿਕਾਇਤ ਕਰਨੀ ਪਿਆ ਕਰੂਗੀ। ਪਹਿਲਾਂ ਕੀ ਹੁੰਦਾ ਸੀਗਾ, ਵਕਫ਼ ਬੋਰਡ ਦੇ ਲਈ ਇਹ ਲਿਮਿਟੇਸ਼ਨ ਕੋਈ ਨਹੀਂ ਹੁੰਦੀ ਸੀਗੀ। ਜੇਕਰ ਕੋਈ ਕਿਸੇ ਜ਼ਮੀਨ ਤੇ ਕਬਜ਼ਾ ਕਰ ਲੈਂਦਾ ਸੀ ਵਕਫ਼ ਬੋਰਡ ਦੀ, ਮਤਲਬ ਉਹ ਵਕਫ਼ ਬੋਰਡ ਭਾਵੇਂ ਪੰਜਾਹ ਸਾਲ ਬਾਅਦ ਵੀ ਜਾ ਕੇ ਉਹ ਜਿਹੜੀ ਜ਼ਮੀਨ ਹੁੰਦੀ ਸੀ ਉਹਦੇ ਤੇ ਕੇਸ ਕਰ ਸਕਦੇ ਹੁੰਦੇ ਸੀ, ਉੱਤੇ ਹੱਕ ਜਤਾ ਸਕਦੇ ਹੁੰਦੇ ਸੀ ਕਿ ਇਹ ਵਕਫ਼ ਬੋਰਡ ਦੀ ਜ਼ਮੀਨ ਹੈਗੀ ਆ ਜਿਹੜੀ ਕਿਸੇ ਨੇ ਦੱਬ ਲਈ ਹੈਗੀ ਆ। ਪਰ ਹੁਣ ਕੀ ਸਰਕਾਰ ਨੇ ਇਹ ਸਭ ਤੋਂ ਵੱਡਾ ਇਹਦੇ ਵਿੱਚ ਇੱਕ ਜਿਹੜਾ ਇਹ ਪੇਸ਼ ਕੀਤਾ, ਸੁਧਾਰ ਕੀਤਾ ਇਸ ਬਿੱਲ 'ਚ ਕਿ ਬਾਰਾਂ ਸਾਲ ਤੱਕ ਜੇਕਰ ਕੋਈ ਕੋਈ ਵਕਫ਼ ਬੋਰਡ ਦੀ ਜ਼ਮੀਨ ਤੇ ਕਿਸੇ ਦਾ ਕਬਜ਼ਾ ਕਹਿ ਲਓ, ਉਹ ਬੰਦਾ ਉੱਤੇ ਰਹਿ ਰਿਹਾ ਆ, ਜੇ ਬਾਰਾਂ ਸਾਲ ਤੱਕ ਵਕਫ਼ ਬੋਰਡ ਉੱਤੇ ਕੋਈ ਸ਼ਿਕਾਇਤ ਜਾਂ ਉੱਤੇ ਕੇਸ ਵਗੈਰਾ ਨਹੀਂ ਕਰਦਾ, ਉਸ ਜ਼ਮੀਨ ਤੇ ਵਕਫ਼ ਬੋਰਡ ਦਾ ਕੋਈ ਅਧਿਕਾਰ ਨਹੀਂ ਰਹੂਗਾ। ਜੇ ਮੈਂ ਦੱਸਦਾ ਕਿ ਬਾਕੀ ਵੀ ਜਿੰਨੀਆਂ ਵੀ ਜ਼ਮੀਨਾਂ ਹੈਗੀਆਂ ਜਿੱਤੇ ਕੋਈ ਕੋਈ ਕਿਸੇ ਦਾ ਕਬਜ਼ਾ ਕਰ ਲਿਆ, ਜੇਕਰ ਕੋਈ ਮੋਹਰਲੇ ਪਾਰਟੀ ਵਾਲਾ ਜਿਹੜਾ ਕਿ ਹੱਕ ਜਤਾਉਂਦਾ ਮੇਰੀ ਆ, ਉਹ ਬਾਰਾਂ ਸਾਲ ਤੱਕ ਉਸ ਜ਼ਮੀਨ ਤੇ ਕੋਈ ਇਹ ਕਰਦਾ ਨਹੀਂਗਾ, ਕੋਈ ਕੇਸ ਨਹੀਂ ਕਰਦਾ, ਕੋਈ ਸ਼ਿਕਾਇਤ ਨਹੀਂ ਕਰਦਾ ਹੈਗਾ, ਤਾਂ ਜਿਹੜੇ ਬੰਦੇ ਨੇ ਉਹ ਬਾਰਾਂ ਸਾਲ ਤੱਕ ਉਸ ਜ਼ਮੀਨ ਤੇ ਕਬਜ਼ਾ ਹੁੰਦਾ ਤਾਂ ਉਹਦੀ ਹੀ ਹੋ ਜਾਂਦੀ ਹੈ। ਇਹ ਕਾਨੂੰਨ ਹੈਗਾ। ਸੋ ਇਹ ਵਾਲਾ ਕਾਨੂੰਨ ਜਿਹੜਾ ਆਮ ਜ਼ਮੀਨ ਤੇ ਹੁੰਦਾ ਸੀਗਾ, ਇਹ ਇਹ ਵਕਫ਼ ਬੋਰਡ ਦੀ ਜਿਹੜੀ ਜ਼ਮੀਨ ਹੋਊਗੀ ਹੁਣ ਉਹਦੇ ਤੇ ਵੀ ਲਾਗੂ ਹੋਊਗਾ। ਬਾਕੀ ਕਈ ਜਾਣੇ ਤਾਂ ਹੁਣ ਇਹ ਵੀ ਕਹਿ ਰਿਹਾ ਕਿ ਇਹ ਜਿਹੜਾ ਬਾਰਾਂ ਸਾਲ ਵਾਲਾ ਸਿਸਟਮ ਜਿਹੜਾ ਇੱਥੇ ਵਕਫ਼ ਬੋਰਡ ਤੇ ਲਾਇਆ, ਇਹ ਇਹ ਅੰਬਾਨੀ ਸਾਹਿਬ ਉਹਨਾਂ ਦਾ ਜਿਹੜਾ ਘਰ ਆ ਇਹ ਵੀ ਵਕਫ਼ ਬੋਰਡ ਦੀ ਜ਼ਮੀਨ ਦੇ ਵਿੱਚ ਬਣਿਆ ਹੋਇਆ। ਇਹ ਮੈਂ ਨਹੀਂ ਕਹਿ ਰਿਹਾ, ਬਹੁਤ ਸਾਰੀਆਂ ਮੁਸਲਮ ਜਿਹੜੀਆਂ ਜਥੇਬੰਦੀਆਂ ਹੈਗੀਆਂ ਉਹ ਇਸ ਚੀਜ਼ ਦਾ ਕਲੇਮ ਕਰਦੀਆਂ ਤੇ ਬੰਬੇ ਹਾਈ ਕੋਰਟ ਦੇ ਵਿੱਚ ਇਹ ਕੇਸ ਵੀ ਚੱਲਦਾ। ਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਵੀ ਇਹ ਭਰੋਸਾ ਜਤਾਇਆ ਸੀਗਾ ਕਿ ਆਪਾਂ ਇਹ ਪੂਰੀ ਜਾਂਚ ਪਰਖ ਕਰਾਂਗੇ ਵੀ। ਬਾਕੀ ਉਹਨਾਂ ਨੇ ਕੀਤੀ ਕੁੱਤੀ ਤਾਂ ਹੈ ਨਹੀਂ, ਆਪਣਾ ਟਾਈਮ ਟਪਾ ਕੇ ਚਲੇ ਗਏ। ਬਾਕੀ ਹੁਣ ਬਹੁਤ ਸਾਰੇ ਇਹ ਕਹਿ ਰਹੇ ਆ ਕਿ ਇਹ ਇਹਨਾਂ ਨੂੰ ਬਚਾਉਣ ਦੇ ਲਈ ਵੀ ਇਹ ਇੱਕ ਜਿਹੜਾ ਇਹਦੇ ਵਿੱਚ ਸੁਧਾਰ ਕੀਤਾ ਗਿਆ ਇਹ ਬਾਰਾਂ ਸਾਲ ਵਾਲਾ ਹੋ ਸਕਦਾ। ਹੋਰ ਜੋ ਤਬਦੀਲੀਆਂ ਇਸ ਬਿੱਲ ਦੇ ਵਿੱਚ ਕੀਤੀਆਂ, ਇੱਕ ਕੀਤੀ ਗਈ ਕਿ ਜਿਹੜਾ ਨਾਨ ਮੁਸਲਿਮ ਬੰਦੇ ਹੈਗੇ ਆ ਉਹ ਵੀ ਇਹ ਵਕਫ਼ ਬੋਰਡ ਦੇ ਮੈਂਬਰ ਬਣ ਸਕਦੇ ਆ। ਹੁੰਦਾ ਕੀ ਆ, ਵਕਫ਼ ਬੋਰਡ ਦਾ ਇੱਕ ਪਹਿਲਾਂ ਤਾਂ ਸਟੇਟ ਦੇ ਆਪਣੇ ਹੁੰਦੇ ਆ ਤੇ ਜਿਹੜਾ ਸੈਂਟਰ ਦੇ ਅਲੱਗ ਹੁੰਦੇ ਆ। ਹੁਣ ਜਿਹੜੇ ਵੀ ਇਹ ਬੋਰਡ ਹੋਊਗੇ ਉਹਦੇ ਵਿੱਚ ਦੋ ਨਾਨ ਮੁਸਲਿਮ ਜਿਹੜੇ ਹੈਗੇ ਆ, ਨਾਨ ਮੁਸਲਿਮ ਜਿਹੜੇ ਵਕਫ਼ ਦੇ ਜਿਹੜੇ ਇਹ ਮੈਂਬਰ ਹੋਣੇ ਜ਼ਰੂਰੀ ਹੈਗੇ ਆ। ਤੇ ਜਿਹੜਾ ਇਸ ਵਕਫ਼ ਬੋਰਡ ਦਾ ਅਫਸਰ ਵੀ ਹੋਊਗਾ ਵੱਡੇ ਲੈਵਲ ਦਾ, ਉਹ ਵੀ ਕੋਈ ਨਾਨ ਮੁਸਲਿਮ ਬਣ ਸਕਦਾ, ਪਹਿਲਾਂ ਇਦਾਂ ਨਹੀਂ ਸੀ। ਹੋਰ ਜਿਹੜੀ ਇਹਦੇ ਵਿੱਚ ਤਬਦੀਲੀ ਕੀਤੀ ਗਈ, ਗਵਰਨਮੈਂਟ ਦੀ ਇਹਦੇ ਵਿੱਚ ਇਹ ਜਿਹੜੀ ਇਨਵੋਲਵਮੈਂਟ ਸੀਗੀ ਵਕਫ਼ ਬੋਰਡ ਦੇ ਵਿੱਚ, ਇਹਦੀ ਪ੍ਰਾਪਰਟੀ ਦੇ ਵਿੱਚ ਵਧਾ ਦਿੱਤੀ ਗਈ। ਪਹਿਲਾਂ ਕੀ ਹੁੰਦਾ ਸੀਗਾ, ਜਿੱਦਾਂ ਕੋਈ ਵੀ ਇਹ ਵਕਫ਼ ਬੋਰਡ ਦੀ ਪ੍ਰਾਪਰਟੀ ਦਾ ਰੌਲਾ ਚੱਲਦਾ ਹੁੰਦਾ ਸੀ, ਗਵਰਨਮੈਂਟ ਨਾਲ ਚੱਲਦਾ ਜਾਂ ਕਿਸੇ ਹੋਰ ਨਾਲ ਚੱਲਦਾ, ਵਕਫ਼ ਬੋਰਡ ਦੀ ਆਪਣੀ ਕਮੇਟੀ ਹੁੰਦੀ ਸੀ, ਉਹ ਇਹਦਾ ਸਾਰਾ ਫੈਸਲਾ ਕਰਦੀ ਹੁੰਦੀ ਸੀਗੀ। ਪਰ ਪਹਿਲਾਂ ਗਵਰਨਮੈਂਟ ਨੇ ਕਿਹਾ ਸੀਗਾ ਚਲੋ ਇਹ ਜਿਹੜੇ ਜ਼ਿਲ੍ਹਿਆਂ ਦੇ ਕਲੈਕਟਰ ਹੁੰਦੇ ਆ ਉਹ ਇਹ ਸਾਰਾ ਇੱਕ ਇਹ ਕਰਿਆ ਕਰੂਗੇ। ਪਰ ਹੁਣ ਜਿਹੜਾ ਇਹਨਾਂ ਨੇ ਨਵਾਂ ਬਿੱਲ ਪੇਸ਼ ਕੀਤਾ ਕੱਲ੍ਹ, ਉਹਦੇ ਵਿੱਚ ਕਿਹਾ ਕਿ ਇੱਕ ਸਟੇਟ ਲੈਵਲ ਦਾ ਆਫੀਸਰ ਹੋਇਆ ਕਰੂਗਾ, ਜਿੰਨੇ ਵੀ ਇਹਨਾਂ ਦੇ ਝਗੜੇ ਹੋਇਆ ਕਰੂਗੇ ਵਕਫ਼ ਬੋਰਡ ਦੇ, ਹੁਣ ਉਹ ਸਟੇਟ ਗਵਰਨਮੈਂਟ ਦਾ ਜਿਹੜਾ ਇੱਕ ਅਫਸਰ ਹੋਇਆ ਕਰੂਗਾ, ਉਹ ਇਹਦਾ ਨਿਰਣਾ ਕਰਿਆ ਕਰੂਗਾ ਕਿ ਕਿਹਦੇ ਹੱਕ 'ਚ ਜਾਣਾ, ਉਹ ਵਕਫ਼ ਬੋਰਡ ਦੇ ਹੱਕ 'ਚ ਜਾਣਾ ਜਾਂ ਗਵਰਨਮੈਂਟ ਦੇ ਹੱਕ 'ਚ ਜਾਣਾ। ਵਕਫ਼ ਬੋਰਡ ਵਾਲੇ ਇਹਦੇ ਵਿੱਚ ਕਹਿ ਰਿਹਾ ਕਿ ਜਿਹੜਾ ਇੱਕ ਸਟੇਟ ਗਵਰਨਮੈਂਟ ਦਾ ਬੰਦਾ ਹੋਊਗਾ, ਉਹ ਫੈਸਲਾ ਸਟੇਟ ਦੇ ਹੱਕ 'ਚ ਹੀ ਕਰੂਗਾ, ਇਸ ਲਈ ਵੀ ਇਹਦਾ ਜਾਣੀ ਕਿ ਵਿਰੋਧ ਹੋ ਰਿਹਾ। ਇਸ ਨਵੇਂ ਬਿੱਲ ਦੇ ਵਿੱਚ ਇਹ ਵੀ ਐਡ ਕੀਤਾ ਗਿਆ ਹੈ ਕਿ ਜਿੰਨੀਆਂ ਵੀ ਇਹ ਵਕਫ਼ ਬੋਰਡ ਦੀਆਂ ਪ੍ਰਾਪਰਟੀਆਂ ਹੈਗੀਆਂ, ਜਿਹੜੀਆਂ ਅੱਜ ਤੱਕ ਰਜਿਸਟਰਡ ਨਹੀਂ ਹੈਗੀਆਂ, ਉਹ ਜਦੋਂ ਬਿੱਲ ਲਾਗੂ ਹੋਊਗਾ, ਉਸ ਬਿੱਲ ਦੇ ਲਾਗੂ ਹੋਣ ਦੇ ਛੇ ਮਹੀਨੇ ਦੇ ਅੰਦਰ ਅੰਦਰ ਉਹਨਾਂ ਨੂੰ ਰਜਿਸਟਰਡ ਕਰਾਉਣਾ ਪਊਗਾ। ਜਿਹੜਾ ਵੀ ਕੋਈ ਜ਼ਿਲ੍ਹੇ ਦਾ ਇੱਕ ਕਲੈਕਟਰ ਹੋਊਗਾ, ਉਹ ਇਹ ਸਾਰੀਆਂ ਚੀਜ਼ਾਂ ਦੀ ਨਿਗਰਾਨੀ ਕਰੂਗਾ। ਜੇ ਕੋਈ ਜਿਹੜੀ ਪ੍ਰਾਪਰਟੀ ਹੋਊਗੀ ਵਕਫ਼ ਬੋਰਡ ਦੀ, ਜਿਹੜੀ ਰਜਿਸਟਰਡ ਨਹੀਂ ਹੋਈ ਹੈਗੀ ਜਾਂ ਨਹੀਂ ਹੋ ਪਾ ਰਹੀ, ਮਤਲਬ ਉਹਦੇ ਕਾਗਜ਼ਾਤ ਵਗੈਰਾ ਪੂਰੇ ਨਹੀਂ ਹੈਗੇ, ਉਹ ਗੌਰਮੈਂਟ ਉਸ ਜਗ੍ਹਾ ਨੂੰ ਐਕਵਾਇਰ ਵੀ ਕਰ ਸਕਦੀ ਆ। ਇਸ ਲਈ ਜਿਹੜਾ ਹੈਗਾ ਇਹ ਮੁਸਲਿਮ ਇਹ ਭਾਈਚਾਰੇ ਦੇ ਬਹੁਤ ਸਾਰੇ ਲੋਕ ਹੈਗੇ ਜਿਹੜਾ ਇਹਦਾ ਬਹੁਤ ਇਹ ਵਿਰੋਧ ਕਰ ਰਿਹਾ, ਕਿਉਂਕਿ ਇਹਨਾਂ ਦੀਆਂ ਬਹੁਤ ਸਾਰੀਆਂ ਪ੍ਰਾਪਰਟੀਆਂ ਇੱਦਾਂ ਦੀਆਂ ਹੈਗੀਆਂ ਮੈਨੂੰ ਲੱਗਦਾ ਜਿਨ੍ਹਾਂ ਤੇ ਅੱਜ ਤੱਕ ਕੋਈ ਰਜਿਸਟ੍ਰੇਸ਼ਨ ਜਾਂ ਡਾਕੂਮੈਂਟੇਸ਼ਨ ਨਹੀਂ ਹੈਗੀ ਆ। ਇਹਦੇ ਨਾਲ ਹੀ ਸਰਕਾਰ ਨੇ ਇਸ ਬਿੱਲ ਦੇ ਵਿੱਚ ਇਹ ਵੀ ਇੱਕ ਲੈ ਕੇ ਆਂਦਾ ਹੈਗਾ ਕਿ ਇਹ ਕੋਈ ਵੀ ਪ੍ਰਾਪਰਟੀ, ਜਿੱਦਾਂ ਮੰਨ ਲਓ ਤੁਸੀਂ ਇੱਕ ਕੋਈ ਖਾਲੀ ਪਈ ਜ਼ਮੀਨ ਸੀਗੀ, ਉਹਦੇ ਉੱਤੇ ਕਿਸੇ ਨੇ ਇੱਕ ਇਹ ਸਕੂਲ ਖੋਲ੍ਹ ਦਿੱਤਾ ਤੇ ਉਹ ਦਸ ਬਾਰਾਂ ਸਾਲਾਂ ਤੋਂ ਚੱਲੀ ਜਾਂਦਾ ਸੀਗਾ ਤੇ ਉਹਨੂੰ ਵਕਫ ਬਾਏ ਯੂਜ਼ਰਸ ਕਿਹਾ ਜਾਂਦਾ ਸੀਗਾ। ਮਤਲਬ ਕਿ ਉਹ ਪਿਛਲੇ ਕਈ ਸਾਲਾਂ ਤੋਂ ਇਹ ਵਰਤੀ ਜਾ ਰਹੀ ਸੀ, ਜਾਣੀ ਕਿ ਨਾ ਉਹ ਜਦੋਂ ਉਹਦਾ ਕੋਈ ਕਾਗਜ਼ ਨਹੀਂ ਵੀ ਹੁੰਦਾ ਸੀ ਤਾਂ ਵੀ ਉਹ ਵਕਫ਼ ਬੋਰਡ ਦੀ ਜ਼ਮੀਨ ਕਹਿਲਾਉਣ ਲੱਗ ਪੈਂਦੀ ਸੀਗੀ। ਪਰ ਹੁਣ ਸਰਕਾਰ ਨੇ ਕੀ ਕੀਤਾ ਹੈਗਾ ਇਸ ਕਾਨੂੰਨ ਦੇ ਵਿੱਚ ਕਿ ਜਿਹੜੀਆਂ ਵੀ ਉਹ ਜ਼ਮੀਨਾਂ ਜਿਹੜੀਆਂ ਐਦਾਂ ਹੈਗੀਆਂ ਜਿਨ੍ਹਾਂ ਦੀ ਕੋਈ ਰਜਿਸਟ੍ਰੇਸ਼ਨ ਹੈ ਨਹੀਂ ਗੀ, ਉਹਨਾਂ ਦੀ ਸਾਰਿਆਂ ਦੀ ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਕਰ ਦਿੱਤੀ ਹੈ, ਉਹਦੇ ਕਾਗਜ਼ ਪੱਤਰ ਸਾਰੇ ਹੋਣੇ ਜ਼ਰੂਰੀ ਕਰ ਦਿੱਤੇ ਆ। ਨਹੀਂ ਤਾਂ ਉਹ ਵਾਲੀਆਂ ਜ਼ਮੀਨਾਂ ਤੇ ਗੌਰਮੈਂਟ ਅੱਗੇ ਕਾਰਵਾਈ ਕਰੂਗੀ, ਉਹ ਜ਼ਮੀਨਾਂ ਆਪਣੇ ਅਧੀਨ ਵੀ ਲੈ ਸਕਦੀ ਆ। ਜਾਣੀ ਕਿ ਜਿਹੜਾ ਉਹਨਾਂ ਦਾ ਹੱਕ ਸੀਗਾ ਵਕਫ ਦਾ ਨਾ, ਵਕਫ ਬਾਏ ਯੂਜ਼ਰਸ, ਉਹ ਇਸ ਵੇਲੇ ਸਰਕਾਰ ਨੇ ਖੋਹ ਲਿਆ। ਉਹ ਕਹਿੰਦੇ ਕਿ ਹੁਣ ਵਕਫ ਬਾਏ ਯੂਜ਼ਰ ਨਹੀਂ ਰਿਹਾ ਹੈਗਾ, ਉਹਦਾ ਪੂਰਾ ਕਾਗਜ਼ਾਤ ਲਿਆਓ, ਕਿੱਥੋਂ ਆਈ, ਕਿਹੜੀ ਪ੍ਰਾਪਰਟੀ ਸੀਗੀ। ਜੇਕਰ ਉਹਦਾ ਕੋਈ ਸਬੂਤ ਨਹੀਂ ਹੈਗਾ ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਉਹ ਚੀਜ਼ਾਂ ਖੋਹ ਸਕਦੀ ਆ। ਤੇ ਤੁਹਾਨੂੰ ਦੱਸਦਾ, ਇਸ ਤਰ੍ਹਾਂ ਦੀਆਂ ਵਕਫ਼ ਬੋਰਡ ਦੀਆਂ ਬਹੁਤ ਸਾਰੀਆਂ ਪ੍ਰਾਪਰਟੀਆਂ ਹੈਗੀਆਂ ਜਿਨ੍ਹਾਂ ਦੇ ਉੱਤੇ ਮਸਜਿਦਾਂ ਬਣੀਆਂ ਹੋਈਆਂ, ਕਬਰਸਤਾਨ ਬਣੇ ਹੋਏ ਆ, ਮਦਰਸੇ ਬਣੇ ਹੋਏ ਆ। ਸੋ ਬਹੁਤ ਸਾਰਾ ਬਵਾਲ ਇੱਕ ਤਰ੍ਹਾਂ ਦੇ ਨਾਲ ਪੂਰੇ ਦੇਸ਼ ਦੇ ਵਿੱਚ ਇਹ ਪੈਦਾ ਹੋ ਜਾਊਗਾ, ਜਿਹਦੀ ਵਜ੍ਹਾ ਕਰਕੇ ਬਹੁਤ ਸਾਰੇ ਜਿਹੜੇ ਮੁਸਲਿਮ ਲੋਕ ਹੈਗੇ ਆ ਉਹ ਇਸ ਵੇਲੇ ਪ੍ਰੋਟੈਸਟ ਵੀ ਕਰ ਰਿਹਾ, ਇਹਦੇ ਖਿਲਾਫ ਪੂਰੇ ਮੁਜ਼ਾਹਰੇ ਕਰ ਰਿਹਾ। ਕਈ ਜਿਹੜੀਆਂ ਵਿਰੋਧ ਦੇ ਵਿੱਚ ਪਾਰਟੀਆਂ ਉਹ ਵੀ ਇਹਦੇ ਖਿਲਾਫ ਜਾ ਰਹੀਆਂ ਕਿ ਕੀ ਆਪਾਂ ਸੁਪਰੀਮ ਕੋਰਟ ਦੇ ਵਿੱਚ ਜਾਵਾਂਗੇ। ਸੋ ਇਸ ਤਰ੍ਹਾਂ ਦੇ ਨਾਲ ਇੱਕ ਪੂਰਾ ਭੰਬਲ ਭੂਸਾ ਜਾਣੀ ਕਿ ਇੱਕ ਤਰ੍ਹਾਂ ਨਾਲ ਪੈਦਾ ਕਰਕੇ ਰੱਖ ਦਿੱਤਾ ਹੈਗਾ। ਪਰ ਕੀ ਇਸ ਬਿੱਲ ਦੀ ਲੋੜ ਸੀਗੀ? ਸਾਰਾ ਕੁਝ ਚੱਲ ਹੀ ਰਿਹਾ ਸੀਗਾ, ਇੰਨੇ ਸਾਲਾਂ ਦੇ ਉੱਤੋਂ ਚੱਲ ਰਿਹਾ ਸੀਗਾ। ਹਾਂ, ਜੇਕਰ ਸੁਧਾਰ ਕਰਨੇ ਸੀਗੇ ਥੋੜ੍ਹੇ ਬਹੁਤੇ ਕੀਤੇ ਜਾ ਸਕਦੇ ਸੀਗੇ ਕਿ ਹਾਂਜੀ, ਕਿ ਜੋ ਹੁਣ ਨਵੀਂ ਕੋਈ ਵੀ ਪ੍ਰਾਪਰਟੀ ਆਊਗੀ ਉਹਦੇ ਵਿੱਚ ਰਜਿਸਟ੍ਰੇਸ਼ਨ ਕਰਨਾ ਜ਼ਰੂਰੀ ਹੈਗਾ। ਕਿ ਜਿਹੜੇ ਧਰਮਾਂ ਦੇ ਲੋਕ ਹੈਗੇ ਉਹ ਕਹਿ ਰਿਹਾ ਕਿ ਇਹ ਧਰਮ ਦੇ ਵਿੱਚ ਇੱਕ ਸਿੱਧੀ ਸਿੱਧੀ ਦਖਲਅੰਦਾਜ਼ੀ ਹੈਗੀ ਆ। ਇੰਨੇ ਸਾਲਾਂ ਤੋਂ ਹੋਰ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਇਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ। ਜੇ ਇਹਦੇ ਵਿੱਚ ਕੋਈ ਸੁਧਾਰ ਕਰਨਾ ਸੀਗਾ, ਕੁਛ ਤਰੀਕੇ ਨਾਲ ਕੀਤਾ ਜਾ ਸਕਦਾ ਸੀਗਾ ਕਿ ਜਿਹੜੀਆਂ ਨਵੀਆਂ ਪ੍ਰਾਪਰਟੀਆਂ ਹੈਗੀਆਂ ਉਹਨਾਂ ਨੂੰ ਕਿਸ ਤਰ੍ਹਾਂ ਇਹ ਸਰਕਾਰ ਆਪਣੀ ਨਿਗਾਹ ਦੇ ਵਿੱਚ ਰੱਖ ਸਕਦੀ ਆ।
ਇਹਦੇ ਖਿਲਾਫ ਜਿਹੜੇ ਇਹ ਕਲਬੇ ਜਵਾਦ ਸਾਹਿਬ ਹੈਗੇ ਆ, ਸ਼ੀਆਂ ਦੇ ਧਰਮ ਗੁਰੂ ਹੈਗੇ, ਉਹਨਾਂ ਨੇ ਕਿਹਾ ਕਿ ਕਈ ਮੰਦਰਾਂ ਦੇ ਵਿੱਚ ਸੋਨੇ ਦੇ ਭੰਡਾਰ ਪਏ ਆ, ਅਗਰ ਇਹ ਸੋਨਾ ਜਿਹੜਾ ਰਿਜ਼ਰਵ ਬੈਂਕ ਦੇ ਕੋਲ ਚਲੇ ਜਾਵੇ ਤਾਂ ਜਿਹੜੀ ਡਾਲਰ ਦੀ ਕੀਮਤ ਹੈਗੀ ਆ ਉਹ ਰੁਪਏ ਦੇ ਬਰਾਬਰ ਹੋ ਸਕਦੀ ਆ। ਸੋ ਹਰੇਕ ਆਪੋ ਆਪਣੇ ਹਿਸਾਬ ਨਾਲ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਵਾਲੀ ਜਿਹੜੀ ਚੀਜ਼ ਆ ਕੋਈ ਐਡੀ ਜ਼ਰੂਰੀ ਨਹੀਂ ਸੀਗੀ। ਮੈਨੂੰ ਜੋ ਇਸ ਸਮੇਂ ਲੱਗਦਾ ਇਹਦੇ ਨਾਲ ਕੋਈ ਆਮ ਜਨਤਾ ਨੂੰ ਫਾਇਦਾ ਹੋ ਜਾਊਗਾ, ਮੈਨੂੰ ਨਹੀਂ ਲੱਗਦਾ ਹੈਗਾ। ਨਾ ਕੋਈ wakfboard ਦੀ ਜ਼ਮੀਨ ਦਾ ਪਹਿਲਾਂ ਕਿਸੇ ਇਹ ਆਮ ਆਦਮੀ ਨੂੰ ਕੋਈ ਫਾਇਦਾ ਹੋਇਆ, ਅੱਗੇ ਵੀ ਕਿਸੇ ਨੂੰ ਨਹੀਂ ਹੋਣਾ ਹੈਗਾ। ਸੋ ਜਿਹੜੇ ਇਹਦੇ ਲਈ ਬਹੁਤ ਜ਼ਿਆਦਾ ਖੁਸ਼ ਹੋ ਰਹੇ ਆ ਨਾ ਕਿ ਅਸੀਂ ਐਦਾਂ ਕਰ ਦਿੱਤਾ, ਔਂ ਹੋ ਗਈ, ਐਂ ਕਰ ਦਿੱਤਾ, ਇਹਦੇ ਨਾਲ ਕਿਸੇ ਨੂੰ ਵੀ ਕੋਈ ਰੋਟੀ ਨਹੀਂ ਮਿਲ ਜਾਣੀ, ਕੋਈ ਰੁਜ਼ਗਾਰ ਨਹੀਂ ਮਿਲ ਜਾਣਾ। ਪਹਿਲਾਂ ਵੀ ਇਹਦੇ ਨਾਲ ਕੁਝ ਨਹੀਂ ਕੀਤਾ। ਇਹ ਬੜੇ ਬੜੇ ਆਪਸੀ ਲੋਕ ਹੈਗੇ ਆ, ਰਾਜਨੀਤਿਕ ਲੋਕ ਹੈਗੇ ਆ ਤੇ ਕਾਰਪੋਰੇਟ ਲੋਕ ਹੈਗੇ ਆ, ਉਹਨਾਂ ਦਾ ਆਪਸੀ ਮਸਲਾ ਹੈਗਾ। ਪਹਿਲਾਂ ਵੀ ਇੱਦਾਂ ਹੀ ਚੱਲੀ ਜਾਂਦਾ ਸੀਗਾ। ਜਿਹੜੇ ਮੁਸਲਿਮ ਦੇ ਉੱਪਰ ਬੈਠੇ ਹੈਗੇ ਆ, ਖਰੇ ਖਰੇ ਲੋਕ, ਅਮੀਰ ਲੋਕ ਹੈਗੇ ਆ, ਉਹ ਵੀ ਇਹਨਾਂ ਦੀ ਵਰਤੋਂ ਕਰੀ ਜਾਂਦੇ ਸੀਗੇ, ਆਪਣਿਆਂ ਨੂੰ ਨੌਕਰੀਆਂ ਨੂਕਰੀਆਂ ਦੇਈ ਜਾਂਦੇ ਸੀਗੇ। ਸੋ ਹੁਣ ਇਹ ਜਿਹੜਾ ਹੈਗਾ, ਜੇ ਇਹਦੇ ਤੇ ਕੁਝ ਕਾਨੂੰਨ ਲਾਗੂ ਹੋ ਜਾਊਗੇ ਤਾਂ ਵੀ ਜਿਹੜੇ ਹੈਗੇ ਆ ਇਹ ਬੜੇ ਬੜੇ ਕਾਰਪੋਰੇਟ ਲੋਕ ਹੈਗੇ ਆ, ਬੜੇ ਬੜੇ ਮੰਤਰੀ ਹੈਗੇ ਆ, ਉਹ ਵਿੱਚ ਇਨਵੋਲਵਡ ਹੋ ਕੇ ਆਪਣੀ ਕੋਈ ਰਾਜਨੀਤੀ ਚਮਕਾਉਣੀ ਚਾਹੁੰਦਾ, ਕੋਈ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਉਣਾ ਚਾਹੁੰਦਾ। ਕਿਉਂਕਿ ਜਿਹੜੇ ਇਹ ਬੇਸਿਕ ਮੁੱਦੇ ਹੁੰਦੇ ਹੈਗੇ ਆ, ਬੇਰੁਜ਼ਗਾਰੀ ਹੋ ਗਈ ਆ, ਗਰੀਬੀ ਹੋ ਗਈ ਆ ਜਿਹੜੀ, ਤੇ ਲੋਕਾਂ ਦੀ ਜਿਹੜੀ ਇਨਕਮ ਦਿਨ ਪਰ ਦਿਨ ਥੱਲੇ ਜਾ ਰਹੀ ਆ, ਤੇ ਦਸ ਕੁ ਪਰਸੈਂਟ ਜਿਹੜੇ ਲੋਕ ਹੈਗੇ ਆ ਇੰਡੀਆ ਦੇ ਉਹ ਅਮੀਰ ਤੋਂ ਅਮੀਰ ਹੋ ਰਹੇ ਆ, ਅਮੀਰ ਜ਼ਿਆਦਾ ਅਮੀਰ ਹੋ ਰਿਹਾ, ਗਰੀਬ ਗਰੀਬ ਹੋ ਰਿਹਾ। ਲੋਕਾਂ ਨੂੰ ਜਾਣੀ ਕਿ ਇਦਾਂ ਦੇ ਭੰਬਲ ਭੂਸਿਆਂ ਦੇ ਵਿੱਚ ਪਾ ਕੇ ਰੱਖਣਾ ਤਾਂ ਜੋ ਜਿਹੜੇ ਅਸਲੀ ਮੁੱਦੇ ਆ, ਜਿਹੜੇ ਕੁਦਰਤੀ ਸਰੋਤ ਆ, ਉਹ ਲੁਟਾਏ ਜਾ ਰਹੇ ਆ ਬੜੇ ਬੜੇ ਅਮੀਰਾਂ ਨੂੰ। ਅਸਲੀ ਮੁੱਦਿਆਂ ਵੱਲ ਲੋਕਾਂ ਦਾ ਧਿਆਨ ਨਾ ਜਾਏ, ਇਸ ਲਈ ਇੱਧਰ ਫਸੇ ਰਹੋ, ਲੜੀ ਜਾਓ। ਇਹਦੇ ਨਾਲ ਆਮ ਬੰਦੇ ਨੂੰ ਕੋਈ ਨੁਕਸਾਨ ਹੋ ਜਾਊਗਾ, ਫਾਇਦਾ ਹੋ ਜਾਊਗਾ, ਮੈਨੂੰ ਬੜਾ ਲੱਗਦਾ ਨਹੀਂਗਾ। ਚਲੋ ਸੁਪਰੀਮ ਕੋਰਟ ਤੇ ਚੱਲ ਜਾਊਗਾ ਕੇਸ, ਅੱਗੇ ਲਟਕੀ ਜਾਊਗੇ, ਪਰ ਇਹ ਵਾਲਾ ਜਿਹੜਾ ਇੱਥੇ ਇਹ ਮੁੱਦਾ ਹੈਗਾ, ਇਹ ਸਾਰਾ ਮੈਂ ਦੱਸਣ ਦੀ ਕੋਸ਼ਿਸ਼ ਕੀਤੀ। ਵਧੀਆ ਲੱਗਾ ਥੱਲੇ ਕਮੈਂਟ ਕਰਕੇ ਦੱਸ ਦਿਓ, ਕੋਈ ਕਮੀ ਪੇਸ਼ੀ ਆ ਤਾਂ ਵੀ ਜ਼ਰੂਰ ਦੱਸਿਓ, ਅੱਗੇ ਤੋਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।